ਹਾਂਜੀ ਵੀ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀ ਸੀਰੀਜ਼ ਦੱਸਦੇ ਬੁੱਲਾਂ ਟੌਪ ਦੇ 1 ਬਾਏ 1, ਉਸੇ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਤੁਹਾਨੂੰ ਆਪਾਂ ਦੱਸਾਂਗੇ ਬੁੱਲ ਟੌਪ ਦਾ ਬੁੱਲ ਹੋਊਗਾ ਜੀ। ਸੈਗ ਕੰਪਨੀ ਦਾ ਬੁੱਲ ਹੋਊਗਾ ਜੀ, ਜਿਸ ਦਾ ਨਾਮ ਹੈ HF 50364। ਸੋ ਬੁੱਲ ਨੂੰ ਰੈਂਬੋ ਨਾਂ ਦੇ ਨਾਲ ਵੀ ਆਪਾਂ ਜਾਣਦੇ ਹਾਂ, ਠੀਕ ਆ ਜੀ। ਸੋ ਇਸ ਦੇ ਵਿੱਚ ਕੁਝ ਕੁ ਖਾਸੀਅਤਾਂ ਨੇ ਜੋ ਇਹਨਾਂ ਦੀ ਕੰਪਨੀ ਵੱਲੋਂ ਚਾਰਟ ਉਹਨਾਂ ਉੱਤੇ ਦਰਸਾਈਆਂ ਹੋਈਆਂ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇੱਕ ਤਾਂ ਅਡਰ ਦੀ ਜਿਹੜੀ ਹੈਲਥ ਕੁਆਲਿਟੀ ਬਹੁਤ ਟੌਪ ਦੀ ਰਹਿਣ ਵਾਲੀ ਆ, ਦੂਸਰਾ ਪ੍ਰੋਡਕਟਿਵ ਲਾਈਫ ਇਸ ਦੀ ਉੱਚ ਪੱਧਰ ਦੀ ਹੋਊਗੀ, ਠੀਕ ਆ ਜੀ। ਸੋ ਬੁੱਲ ਦਾ ਡੇਟ ਆਫ ਬਰਥ ਹੈਗਾ ਜੀ 18/5/2020, ਮਤਲਬ ਕਿ 4 ਤੋਂ 5 ਸਾਲ ਬੁੱਲ ਆਏ ਨੂੰ ਹੋ ਚੁੱਕੇ ਆ। ਸੋ ਜਰਮਨੀ ਦਾ ਇੰਪੋਰਟਡ ਬੁੱਲ ਆ, ਠੀਕ ਆ ਜੀ, HF 50364 Rambo. ਸੋ ਇੱਕ ਵੀਡੀਓ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ ਨੂੰ, ਠੀਕ ਆ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਦੇਖੋ ਜੀ, ਪੈਡਾਗਰੀ ਦੇਖੋ ਜਿਸ ਦਾ ਚਾਹਿਲ ਕ੍ਰਾਸ ਬਿਲਾਰਾਬੀ ਕ੍ਰਾਸ ਬੈਲੇਸਤੋ, ਠੀਕ ਆ। ਇਹ ਆਪਾਂ ਹਰ ਇੱਕ ਵੀਡੀਓ ਵਿੱਚ ਤੁਹਾਨੂੰ ਪੈਡਾਗਰੀ ਦੱਸਣ ਦਾ ਮਕਸਦ ਆਪਣਾ ਇਹੀ ਹੁੰਦਾ ਵਾ ਕਿ ਆਪਣੇ ਫਾਰਮ ਵਿੱਚ ਇਨਬਰੀਡਿੰਗ ਨਾ ਹੋ ਸਕੇ, ਠੀਕ ਆ ਜੀ। ਸੋ ਤੁਸੀਂ ਜਿਹੜੀ ਆਪਣੀ ਪੈਡਾਗਰੀ ਹੁੰਦੀ ਹੈ, ਇਸ ਨੂੰ ਬਿਲਕੁਲ ਧਿਆਨ ਨਾਲ ਦੇਖਿਆ ਕਰੋ, ਠੀਕ ਆ। ਇਸ ਦੇ ਪਿਤਾ ਦਾ ਨਾਮ ਹੈਗਾ ਜੀ ਸਾਇਰ, ਇਸ ਦਾ ਹੈਗਾ ਜੀ ਨਾਂ ਪਿਤਾ ਦਾ ਲੈਕਸ ਬੋਲਡ SS ਚਾਹਿਲ ET। Dam ਇਸ ਦੀ ਮਾਂ ਦਾ ਨਾਮ ਹੈਗਾ ਜੀ RUH ਐਨਾਮੋਰ 93, ਠੀਕ ਆ ਜੀ। ਮਟਰਨਲ ਗ੍ਰੈਂਡ ਸਾਇਰ ਹੈਗਾ ਜਿਸ ਦਾ ਬਿਲ ਰਾਬੀ। ਸੋ ਮਟਰਨਲ ਗ੍ਰੈਂਡ ਡੈਮ ਸਾਇਰ ਹੈਗਾ ਜਿਸ ਦਾ DESU 11236 ਬੈਲਿਸਤੋ ET, ਠੀਕ ਆ ਜੀ। ਇਹ ਹੋ ਗਈ ਆਪਣੇ ਇਸ ਬੁੱਲ ਦੀ ਪੈਡਾਗਿਰੀ। ਸੋ ਹੁਣ ਆਪਾਂ ਇਸ ਤੋਂ ਅੱਗੇ ਦੇਖਦੇ ਹਾਂ ਜੀ, ਇਸ ਦੀ ਮਿਲਕ ਰਿਕਾਰਡ ਦੇਖਦੇ ਹਾਂ। ਇਸ ਦੀ ਮਾਂ ਦਾ 13,616 ਲੀਟਰ ਮਿਲਕ ਰਿਕਾਰਡ ਆ ਰਿਹਾ ਜੀ, ਠੀਕ ਆ ਜੀ, ਜੋ ਕਿ ਇੱਕ ਚੰਗਾ ਤੇ ਟੌਪ ਦਾ ਮਿਲਕ ਰਿਕਾਰਡ ਮੰਨਿਆ ਜਾ ਸਕਦਾ ਵਾ। 13,616 ਲੀਟਰ, ਜੋ ਕਿ ਤਕਰੀਬਨ 44 ਤੋਂ 45 ਲੀਟਰ ਔਸਤ ਇੱਕ ਦਿਨ ਦੀ ਪੈ ਰਹੀ ਆ, ਜੋ ਕਿ ਬਹੁਤ ਚੰਗੀ ਔਸਤ ਮੰਨੀ ਜਾ ਸਕਦੀ ਹੈ। ਫੈਟ ਪਰਸੈਂਟੇਜ ਦੇਖੋ ਜੀ, 3.5 ਹੈ, 3.5, ਜੋ ਕਿ ਆਪਾਂ ਦਰਮਿਆਨਾ ਤੇ ਔਸਤ ਫੈਟ ਪਰਸੈਂਟੇਜ ਇਸ ਦਾ HF ਦਾ ਮੰਨ ਸਕਦੇ ਹਾਂ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਆ ਗਿਆ ਜੀ ਪ੍ਰੋਟੀਨ 3.47%, ਫੈਟ KG ਆਪਾਂ ਨੂੰ ਕਿੰਨਾ ਮਿਲ ਸਕਦਾ? 476 ਕਿਲੋ ਮਿਲ ਸਕਦਾ ਜੀ, ਠੀਕ ਆ। ਪ੍ਰੋਟੀਨ ਆਪਾਂ ਨੂੰ 472 KG ਮਿਲ ਸਕਦਾ, ਜੋ ਕਿ ਇੱਕ ਚੰਗੇ ਤੇ ਦਰਮਿਆਨੇ ਅੰਕੜੇ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਸੋ ਮਿਲਕ ਦਾ ਇਸ ਦਾ ਜੀ A1 A2 ਆ, ਜੋ ਕਿ ਇੱਕ ਚੰਗਾ ਮਿਲਕ ਮੰਨਿਆ ਜਾ ਸਕਦਾ ਕਿ ਆਸਾਨੀ ਨਾਲ ਪਚਾਇਆ ਜਾ ਸਕਦਾ। ਮਿਲਕ ਨੂੰ ਅੱਗੇ ਆਪਾਂ ਨੂੰ ਕਿੰਨੀ ਪ੍ਰੋਡਕਸ਼ਨ ਵੱਧ ਕੇ ਦੇ ਰਿਹਾ? ਪਲੱਸ 841 KG ਆਪਾਂ ਨੂੰ ਇੱਕ ਉਹ ਸਾਰੇ ਸਾਲ ਦੀ ਵੱਧ ਕੇ ਦੇ ਰਿਹਾ ਵਾ। ਸੋ ਤਕਰੀਬਨ 3 ਤੋਂ 4 ਕਿਲੋ ਇੱਕ ਦਿਨ ਦਾ ਫਰਕ ਪੈ ਜਾਂਦਾ, ਮਤਲਬ ਕਿ ਇਸ ਦਾ ਜੋ ਅੱਗੇ ਵੱਛੀ ਆਊਗੀ, ਉਹ 50 ਲੀਟਰ ਦੇ ਇਰਦ ਗਿਰਦ ਆਪਾਂ ਨੂੰ ਇੱਕ ਦਿਨ ਦੀ ਮਿਲਕ ਪ੍ਰੋਡਕਸ਼ਨ ਦੇ ਸਕਦੀ ਹੈ, ਠੀਕ ਹੈ ਜੀ। ਫੈਟ ਵਿੱਚ ਵੀ ਪਲੱਸ 12 ਆਪਾਂ ਨੂੰ ਕਰਕੇ ਦੇ ਰਿਹਾ ਤੇ ਪ੍ਰੋਟੀਨ ਵਿੱਚ ਵੀ ਪਲੱਸ 28 KG ਆਪਾਂ ਨੂੰ ਕਰਕੇ ਦੇ ਰਿਹਾ ਜੀ, ਇਸ ਬੁੱਲ ਦੀਆਂ ਅੱਗੇ ਜੋ ਵੱਛੀਆਂ ਹੋਣਗੀਆਂ। ਸੋ ਆਪਾਂ ਹੈਲਥ, ਫਰਟੀਲਿਟੀ ਤੇ ਕਾਲਵਿੰਗ ਟ੍ਰੇਟਸ ਦੀ ਗੱਲ ਕਰੀਏ, ਠੀਕ ਆ ਜੀ। ਸੋ ਇਹ ਅੰਕੜੇ ਇਸ ਦੇ ਬਹੁਤ ਚੰਗੇ ਰਹਿਣ ਵਾਲੇ ਆ। SCE ਸਾਇਰ ਕਾਲਵਿੰਗ ਇਸ ਦੇਖੋ ਜਿਸ ਦਾ 2% ਹੀ ਆ, ਮਤਲਬ ਕਿ ਜਦੋਂ ਇਸ ਦਾ ਅੱਗੇ ਵੱਛੀਆਂ ਅੱਗੇ ਬੱਚੇ ਨੂੰ ਜਨਮ ਦੇਣਗੀਆਂ, ਉਹ ਆਸਾਨੀ ਨਾਲ ਬੱਚਾ ਪੈਦਾ ਕਰਨ ਦੀ ਸਮਰੱਥਾ ਰੱਖਣਗੀਆਂ, ਮਤਲਬ ਕਿ ਬਹੁਤ ਜ਼ਿਆਦਾ ਤਕਲੀਫ ਨਹੀਂ ਹੋਊਗੀ, ਠੀਕ ਆ ਜੀ। ਬਹੁਤ ਹੀ ਆਸਾਨੀ ਨਾਲ ਬੱਚਾ ਪੈਦਾ ਹੋ ਸਕਦਾ, ਠੀਕ ਆ ਜੀ। ਕਾਲਵਿੰਗ ਏਜ ਇਸ ਦਾ 2% ਹੀ ਹੈ। ਸੋ ਜਿਵੇਂ ਕਿ ਹੁਣ ਆਪਾਂ ਦੇਖ ਸਕਦੇ ਹਾਂ ਪ੍ਰੋਡਕਟਿਵ ਲਾਈਫ, ਜਿਵੇਂ ਕਿ ਪਹਿਲਾਂ ਚਾਰਟ ਤੇ ਫੋਟੋ ਤੇ ਵੀ ਦੇਖਿਆ ਵੀ ਪ੍ਰੋਡਕਟਿਵ ਲਾਈਫ ਦਾ ਬਹੁਤ ਉੱਚ ਪੱਧਰ ਤੇ ਹੈ। ਸੋ ਤੁਸੀਂ ਦੇਖ ਸਕਦੇ ਆ 4.5 ਹੈਗਾ ਜੀ ਮੰਥ ਇਸ ਦਾ ਪ੍ਰੋਡਕਟਿਵ ਲਾਈਫ। ਮਤਲਬ ਕਿ ਆਮ ਆਪਾਂ ਦੇਖਦੇ ਹਾਂ ਆਪਣੇ ਪਸ਼ੂ ਪੀਕ ਤੇ ਦੁੱਧ ਲੈ ਕੇ ਜਾਂਦਾ, ਸੋ ਉਹ ਬਹੁਤ ਜਲਦੀ ਦੁੱਧ ਘਟਣਾ ਸ਼ੁਰੂ ਹੋ ਜਾਂਦਾ। ਮਤਲਬ ਇਸ ਬੁੱਲ ਦੀਆਂ ਜੋ ਵੱਛੀਆਂ ਹੋਣਗੀਆਂ, ਉਸ ਵਿੱਚ ਇਸ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ, ਠੀਕ ਆ ਜੀ। ਮਤਲਬ ਕਿ ਲੰਬੇ ਸਮੇਂ ਤੱਕ ਦੁੱਧ ਦੇਣ ਦੀ ਸਮਰੱਥਾ, ਪੀਕ ਤੇ ਬਰਕਰਾਰ ਰਹਿਣ ਦੀ ਸਮਰੱਥਾ ਇਸ ਬੁੱਲ ਦੀਆਂ ਵੱਛੀਆਂ ਵਿੱਚ ਰਹੂਗੀ, ਠੀਕ ਆ ਜੀ। ਸੋ ਇਸ ਤੋਂ ਅੱਗੇ ਆ ਗਿਆ ਜੀ ਡਾਟਰ ਪ੍ਰੈਗਨੈਂਸੀ ਰੇਟ DPR, ਜੋ ਕਿ ਇਸ ਦਾ ਪਲੱਸ ਵਿੱਚ ਹੈ, ਪਲੱਸ 0.1 ਹੈ, ਠੀਕ ਹੈ ਜੀ। ਸੋ ਆਪਾਂ ਇਸ ਨੂੰ ਬਹੁਤ ਜ਼ਿਆਦਾ ਪਲੱਸ ਵਿੱਚ ਨਹੀਂ ਮੰਨ ਸਕਦੇ, ਬਟ ਹੈ ਪਲੱਸ ਵਿੱਚ 0.1 ਹੈ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ ਜੀ ਸੋਮੈਟਿਕ ਸੈੱਲ ਸਕੋਰ ਆ ਗਿਆ 2.83, ਜੋ ਕਿ ਇੱਕ ਘੱਟ ਸਕੋਰ ਹੈ, 3 ਤੋਂ ਘੱਟ ਘੱਟ ਹੈ, ਠੀਕ ਹੈ ਜੀ। ਇਹ ਜਿੰਨਾ ਘੱਟ ਹੋਵੇ, ਜਿਵੇਂ ਕਿ ਆਪਾਂ ਹਰ ਇੱਕ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ, ਇਹ ਜਿੰਨਾ ਘੱਟ ਹੋਵੇ ਉਨਾ ਚੰਗਾ ਹੁੰਦਾ ਵਾ। ਮਤਲਬ ਕਿ ਇਸ ਦੇ ਜੋ ਅੱਗੇ ਵੱਛੀਆਂ ਹੋਣਗੀਆਂ ਬੁੱਲ ਦੀਆਂ, ਉਹਨਾਂ ਨੂੰ ਮਸਟਾਈਟਸ ਦੀ ਪ੍ਰੋਬਲਮ ਬਹੁਤ ਘੱਟ ਆਊਗੀ, ਠੀਕ ਆ ਜੀ। ਜਿਵੇਂ ਕਿ ਆਪਾਂ ਥੱਲੇ ਸਫਾਈ ਰੱਖਦੇ ਹਾਂ, ਹੋਰ ਚਾਰੇ ਚੰਗਾ ਪਾਉਂਦੇ ਹਾਂ, ਵਧੀਆ ਸਾਫ ਸੁਥਰਾ, ਸੋ ਆਪਾਂ ਨੂੰ ਮਸਟਾਈਟਸ ਦੀ ਕਿਸੇ ਪ੍ਰਕਾਰ ਦੀ ਵੀ ਸਮੱਸਿਆ ਉਸ ਦੇ ਲੇਵੇ ਵਿੱਚ ਦੇਖਣ ਨੂੰ ਨਹੀਂ ਮਿਲੂਗੀ, ਠੀਕ ਆ ਜੀ। ਹੀਫਰ ਕਨਸੈਪਸ਼ਨ ਰੇਟ ਇਸਦਾ ਥੋੜ੍ਹਾ ਕੁ ਮਾਈਨਸ 1.8 ਹੈਗਾ, ਠੀਕ ਆ ਜੀ। ਬਟ ਜੇ ਆਪਾਂ ਨਿਊਟ੍ਰੀਸ਼ਨ ਜਾਂ ਆਪਾਂ ਖੁਰਾਕ ਉਹ ਬਿਲਕੁਲ ਪ੍ਰੋਪਰ ਸਹੀ ਦੇ ਰਹੇ ਹਾਂ, ਸੋ ਉਸ ਵਿੱਚ ਇੰਨੀ ਜ਼ਿਆਦਾ ਦਿੱਕਤ ਨਹੀਂ ਆ ਸਕਦੀ। ਵੱਧ ਤੋਂ ਵੱਧ ਇੱਕ ਜਾਂ ਦੂਸਰੇ ਆਪਾਂ AI ਮੌਕੇ ਉਹ ਆਪਣਾ ਕਨਸੀਵ ਕਰ ਜੂਗੀ, ਜੇ ਆਪਾਂ ਸਹੀ ਪ੍ਰੋਪਰ ਖੁਰਾਕ ਦੇ ਰਹੇ ਹਾਂ, ਠੀਕ ਹੈ ਜੀ। ਕਾਓ ਕਨਸੈਪਸ਼ਨ ਰੇਟ ਵੀ ਇਸ ਦਾ ਮਾਈਨਸ 0.3 ਹੈਗਾ। ਇਹ ਬਹੁਤ ਜ਼ਿਆਦਾ ਮਾਈਨਸ ਵਿੱਚ ਨਹੀਂ ਗਾ, ਬਟ ਹੈਗਾ ਜ਼ਰੂਰ ਮਾਈਨਸ ਵਿੱਚ, ਠੀਕ ਹੈ ਜੀ। ਸੋ ਇਸ ਵਿੱਚ ਵੀ ਜੇ ਆਪਾਂ ਸਹੀ ਖੁਰਾਕ ਤੇ ਨਿਊਟ੍ਰੀਸ਼ਨ ਦੇ ਰਹੇ ਹਾਂ, ਸੋ ਉਸ ਵਿੱਚ ਵੀ ਆਪਾਂ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ। ਦੂਸਰੇ ਜਾਂ ਪਹਿਲੇ ਕਨਸੀਵ ਸੀਮਨ ਵਿੱਚ ਉਸ ਨੂੰ ਕਨਸੀਵ ਕਰ ਲੈਣਾ ਚਾਹੀਦਾ, ਠੀਕ ਹੈ ਜੀ। ਸਾਇਰ ਕਾਲਵਿੰਗ ਜਿਵੇਂ ਕਿ ਪਹਿਲਾਂ ਦੱਸ ਕੇ 2% ਹੀ ਹੈ, ਜੋ ਕਿ ਬਹੁਤ ਹੀ ਘੱਟ ਹੈ ਤੇ ਚੰਗਾ ਸਕੋਰ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਸੋ ਅੱਗੇ ਡਾਟਰ ਕਾਲਵਿੰਗ ਇਸ ਦਾ 2.20 ਹੀ ਹੈ, ਜੋ ਕਿ ਚੰਗਾ ਸਕੋਰ ਹੈ। ਜਿੰਨਾ ਘੱਟ ਹੋਵੇ ਚੰਗਾ ਹੁੰਦਾ ਵਾ। ਆਸਾਨੀ ਨਾਲ ਬੱਚਾ ਪੈਦਾ ਹੋਣ ਦੀ ਸਮਰੱਥਾ ਇਸ ਬੁੱਲ ਦੀਆਂ ਅੱਗੇ ਵੱਛੀਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਜੀ। ਸੋ ਹੁਣ ਆਪਾਂ ਇਸ ਤੋਂ ਅੱਗੇ ਇਸ ਕਨਫਰਮੇਸ਼ਨ ਮਤਲਬ ਕਿ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਇਸਦਾ TPI score 2523 ਹੈ, ਠੀਕ ਹੈ ਜੀ, ਜੋ ਕਿ ਇੱਕ ਚੰਗਾ ਸਕੋਰ ਹੁੰਦਾ ਵਾ 2523। ਮਤਲਬ ਕਿ ਇਹ ਸਾਰੇ ਸਰੀਰ ਦੇ ਢਾਂਚੇ, ਜਿਸ ਵਿੱਚ ਲੇਵੇ ਦਾ ਸਕੋਰ, ਪੈਰਾਂ ਦਾ ਸਕੋਰ, ਠੀਕ ਹੈ ਜੀ, ਹੋਰ ਸਾਰੀਆਂ ਤਕਰੀਬਨ ਚੀਜ਼ਾਂ ਜੋੜ ਕੇ ਇੱਕ TPI score ਤਿਆਰ ਕੀਤਾ ਜਾਂਦਾ ਵਾ। ਇਹ TPI score ਬੁੱਲ ਨੂੰ ਦਰਸਾਉਂਦਾ ਵਾ ਕਿ ਉਸ ਬੁੱਲ ਦੇ ਅੰਕੜੇ ਕੀ ਕਹਿੰਦੇ ਨੇ। ਜੇ ਆਪਾਂ ਨੂੰ TPI score, ਜੇ ਆਪਾਂ ਨੂੰ ਹੋਰ ਅੰਕੜੇ ਨਹੀਂ ਦੇਖਣ ਦੇ ਬੁੱਲ ਦੇ ਕਿਸੇ ਦੇ ਵੀ, ਜੇ ਆਪਾਂ ਇੰਜੈਕਸ਼ਨ ਭਰਵਾਉਂਦੇ ਹਾਂ ਕਿਸੇ ਵੀ ਆਪਣਾ ਪਰਸਨ ਤੋਂ, ਠੀਕ ਹੈ ਜੀ, AI ਕਰਵਾਉਂਦੇ ਹਾਂ, ਤਾਂ ਆਪਾਂ ਨੂੰ ਬਾਕੀ ਅੰਕੜੇ ਨਹੀਂ ਦੇਖਣ ਦਾ, ਤਾਂ ਤੁਸੀਂ TPI score ਤੇ ਪੀਟਰ ਸਕੋਰ ਦੋ ਸਕੋਰ ਚੈੱਕ ਕਰ ਲਿਆ ਕਰੋ। ਇਹ ਸਕੋਰ ਜੇ ਆਪਣੇ ਜਿੰਨਾ ਵੱਧ ਤੋਂ ਵੱਧ ਹੋਵੇ, ਓਨਾ ਬੁੱਲ ਆਪਣਾ ਚੰਗਾ ਆਪਾਂ ਕਹਿ ਸਕਦੇ ਹਾਂ, ਠੀਕ ਆ। TPI score ਇਸਦਾ 2523 ਹੈ।
ਇਸ ਤੋਂ ਅੱਗੇ ਪੀ ਟੈਟ ਸਕੋਰ ਦੇਖੋ ਜੀ, 1.17 ਹੈ, ਜੋ ਕਿ ਪਲੱਸ ਵਿੱਚ ਹੈ, ਜੋ ਕਿ ਇੱਕ ਚੰਗਾ ਸਕੋਰ ਤੇ ਦਰਸਾਉਂਦਾ ਹੈ ਵਾ, ਠੀਕ ਆ। ਇਸ ਤੋਂ ਅੱਗੇ ਆ ਗਿਆ ਜੀ ਅਡਰ ਦਾ ਸਕੋਰ, ਜੋ ਕਿ ਬਹੁਤ ਜ਼ਿਆਦਾ ਪਲੱਸ ਵਿੱਚ ਹੈ, ਮਾਈਨਸ ਮਤਲਬ ਕਿ 1.5 ਹੈ ਪਲੱਸ ਵਿੱਚ, ਜੋ ਕਿ ਇੱਕ ਬਹੁਤ ਚੰਗਾ ਸਕੋਰ ਹੈ। ਲੇਵੇ ਦੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆ ਸਕਦੀ, ਚੋਣ ਵਿੱਚ ਵੀ ਚੰਗਾ ਰਹਿ ਸਕਦਾ, ਮਿਲਕਿੰਗ ਸਪੀਡ ਵੀ ਚੰਗੀ ਹੋ ਸਕਦੀ ਹੈ। ਲੇਵੇ ਵਿੱਚ ਕਿਸੇ ਪ੍ਰਕਾਰ ਦੀ ਬਿਮਾਰੀ ਜਾਂ ਇਨਫੈਕਸ਼ਨ ਹੋਣ ਦੇ ਚਾਂਸ ਬਹੁਤ ਘੱਟ ਰਹਿਣਗੇ, ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਫੀਟ ਤੇ ਲੈਗ ਸਕੋਰ, ਜੋ ਕਿ ਪਲੱਸ ਵਿੱਚ 0.39 ਹੈ। ਪੈਰਾਂ ਦੀ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਇਸ ਬੁੱਲ ਦੀਆਂ ਵੱਛੀਆਂ ਨੂੰ ਅੱਗੇ ਨਹੀਂ ਆ ਸਕਦੀ। ਸੋ ਥੱਲੇ ਤੁਸੀਂ ਦੇਖ ਸਕਦੇ ਹੋ ਸਟਰਕਚਰ ਪਲੱਸ 0.2 ਹੈ, ਟਾਲ ਹੈ, ਠੀਕ ਹੈ ਜੀ, ਸਟਰੋਂਗ ਹੈ। ਜੋ ਅੱਗੇ ਥੱਲੇ ਇਹਨਾਂ ਦੇ ਨਿਸ਼ਾਨ ਲੱਗੇ ਹੁੰਦੇ ਆ, ਰੈੱਡ ਰੈੱਡ ਅੱਗੇ ਜਾ ਰਹੇ ਆ ਨਾ, ਉਹ ਤੁਹਾਨੂੰ ਦੱਸਦਾ ਵੀ ਕਿੰਨੇ ਪ੍ਰਕਾਰ ਦੇ ਕਿੰਨੇ ਹੈ, ਠੀਕ ਹੈ ਜੀ, ਪਲੱਸ ਵਿੱਚ ਨੇ। ਬਾਡੀ ਡੈਪਥ ਮਾਈਨਸ 0.7 ਹੈ, ਡੇਅਰੀ ਫਾਰਮ ਪਲੱਸ 0.13 ਹੈ। ਸੋ ਸਾਰਾ ਕੁਝ ਤੁਸੀਂ ਦੇਖ ਸਕਦੇ ਆ। ਰੇਅਰ ਲੈਗਸ ਸਾਈਡ, ਠੀਕ ਹੈ ਜੀ, ਉਹ ਪੋਜ਼ਿਟਿਵ ਹੈ, ਸਟਰੇਟ ਆ। ਜੋ ਫੁੱਟ ਦਾ ਐਂਗਲ ਤੁਸੀਂ ਦੇਖ ਸਕਦੇ ਆ, ਪੈਰਾਂ ਦਾ ਸਟੈਪ ਹਾਈ, ਸਾਰਾ ਕੁਝ ਤਕਰੀਬਨ ਪਲੱਸ ਵਿੱਚ ਹੈ। ਜੇ ਆਪਾਂ ਫਰੰਟ ਦੇ ਅਡਰ ਦੇ ਅਟੈਚਮੈਂਟ ਦੀ ਗੱਲ ਕਰੀਏ, ਜੋ ਕਿ ਬਹੁਤ ਚੰਗਾ ਸਕੋਰ ਹੈ, ਤਕਰੀਬਨ ਫੁੱਲ ਦੇ ਤਾਂ ਆਪਣਾ ਲਾਈਨ ਜਾ ਰਹੀ ਹੈ, 0 ਤੋਂ ਲੈ ਕੇ ਪਲੱਸ 2.10 ਤੱਕ ਹੈ, ਠੀਕ ਹੈ ਜੀ। ਸੋ ਇਸ ਦਾ ਸਕੋਰ ਹੈ, ਫਰੰਟ ਦਾ ਜੋ ਆਪਣਾ ਲੇਵਾ ਵਾ, ਉਹ ਬਹੁਤ ਚੰਗਾ ਤੇ ਸਟਰੋਂਗ ਮੰਨਿਆ ਜਾ ਸਕਦਾ। ਰੇਅਰ ਅਡਰ ਹਾਈਟ ਦੇਖੋ ਜੀ, ਪਲੱਸ 2.40 ਹੈ, ਮਤਲਬ ਕਿ ਬੈਕ ਤੋਂ ਜੋ ਲੇਵੇ ਦੀ ਉਚਾਈ ਆ, ਉਹ 2.40 ਹੈ, ਮਤਲਬ ਕਿ ਬਹੁਤ ਸਟਰੋਂਗ ਲੇਵਾ ਬੈਕ ਤੋਂ ਮੰਨਿਆ ਜਾ ਸਕਦਾ। ਲੇਵੇ ਦੀ ਚੌੜਾਈ ਪੂਰੀ ਹੋਊਗੀ, ਬੈਕ ਤੋਂ ਪਲੱਸ 2.21 ਆ। ਸੋ ਅਡਰ ਦੀ ਕਲੈਫਟ, ਜੋ ਆਪਣਾ ਲੇਵਾ ਬੈਕ ਸਾਈਡ ਤੋਂ ਵਿੱਚ ਲਾਈਨ ਹੁੰਦੀ ਹੈ, ਲਾਈਨ ਹੈ ਨਾ, ਉਸ ਨੂੰ ਕਲੈਫਟ ਕਹਿ ਦਿੰਦੇ ਆ। ਉਹ ਕਲੈਫਟ ਵੀ ਬਹੁਤ ਸਟਰੋਂਗ ਮੰਨੀ ਜਾ ਸਕਦੀ ਆ। ਸੋ ਅਡਰ ਦੀ ਡੈਪਥ ਦੇਖੋ ਜੀ ਕਿੰਨੀ ਆ, ਪਲੱਸ 1.57, ਮਤਲਬ ਕਿ ਲੇਵੇ ਦੀ ਕਿਸੇ ਪ੍ਰਕਾਰ ਦੀ ਸਮੱਸਿਆ ਬਿਲਕੁਲ ਨਹੀਂ ਆਊਗੀ ਇਸ ਬੁੱਲ ਦੀਆਂ ਵੱਛੀਆਂ ਨੂੰ। ਪੈਰਾਂ ਦਾ ਸਟਰੋਂਗ ਹੋ ਸਕਦਾ ਵਾ, ਠੀਕ ਆ ਜੀ। ਸੋ ਲੇਵਾਬਿਲਟੀ ਵੀ ਪਲੱਸ ਵਿੱਚ ਹੈ, ਸਾਰਾ ਕੁਝ ਸਟਰੋਂਗ ਹੈ ਇਸ ਬੁੱਲ ਦਾ। ਬਸ ਜੇ ਆਪਾਂ ਇਸ ਦੀ ਇੱਕ ਦਿੱਕਤ ਕਹਿ ਸਕਦੇ ਹਾਂ ਕਿ ਇਸ ਦਾ ਹੀਫਰ ਕਨਸੈਪਸ਼ਨ ਰੇਟ ਤੇ ਕਾਊ ਕਨਸੈਪਸ਼ਨ ਰੇਟ ਥੋੜ੍ਹਾ ਕੁ ਮਾਈਨਸ ਵਿੱਚ ਹੈ, ਠੀਕ ਆ ਜੀ। ਬਟ ਉਹ ਵੀ ਜੇ ਆਪਾਂ ਨਿਊਟ੍ਰੀਸ਼ਨ ਪੂਰਾ ਪ੍ਰੋਪਰ ਸਮੇਂ 'ਤੇ ਸਹੀ ਕੁਛ ਦੇ ਰਹੇ ਹਾਂ, ਤਾਂ ਉਹ ਵੀ ਆਸਾਨੀ ਨਾਲ ਗਰਭ ਧਾਰਨ ਦੀ ਸਮਰੱਥਾ ਕਰ ਸਕਦਾ ਵਾ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਜੀ, ਆਪਣਾ HF ਬੁੱਲ 50364 ਰੈਂਬੋ। ਸੋ ਜੇ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।